ਮੰਮੀ ਜੀ, ਆਹ ਕੀ ਆ?
ਇਹ ਵੀ ਹੈਗਾ ਕੋਈ ਖਜ਼ਾਨਾ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਇਹ ਹੈਗੀਆਂ ਨੇ ਦੀਵਾਲੀ ਦੀਆਂ ਖਿੱਲਾਂ, ਤੇ ਮੈਂ ਕਿਹਾ ਚੱਲ ਪਈਆਂ ਹੀ ਨੇ ਵੀ ਚੱਲ ਇੱਥੇ ਨਾ ਛੋਟੀਆਂ ਛੋਟੀਆਂ ਚਿੜੀਆਂ ਜੀ ਫਿਰਦੀਆਂ, ਮੈਂ ਕਿਹਾ ਚਲੋ ਉਹ ਖਾ ਲੈਣਗੀਆਂ। ਐਂ ਪਾਰਕ ਦੇ ਵਿੱਚ ਮੈਂ ਪਾ ਦਿੰਦੀ ਹਾਂ ਸਵੇਰੇ ਉੱਠ ਕੇ ਨਾ, ਥੋੜ੍ਹੇ ਜਿਹੇ ਮੈਂ ਦਾਣੇ ਪਾ ਦਿੰਦੀ ਹਾਂ ਤੇ ਰਾਤ ਦੀਆਂ ਜਿਹੜੀ ਰੋਟੀਆਂ ਪਈਆਂ ਹੁੰਦੀਆਂ ਉਹ ਪਾ ਦਿੰਦੀ ਹਾਂ ਤੇ ਉਹ ਖਾ ਲੈਂਦੀਆਂ ਨੇ। ਇਹ ਕੁਛ ਹੈਗੀਆਂ ਇਹ ਮਿੱਠੀਆਂ ਖਿੱਲਾਂ ਐ ਤੇ ਥੋੜ੍ਹੀਆਂ ਹੈਗੀਆਂ ਫਿੱਕੀਆਂ ਖਿੱਲਾਂ। ਮੈਂ ਕਿਹਾ ਚਲੋ ਉੱਥੇ ਜਾਨਵਰਾਂ ਨੂੰ ਪਾ ਕੇ ਆਉਣੀ ਆ। ਦੇਖੋ ਜੀ, ਹੁਣ ਸਰਦੀ ਆਉਣੇ ਵਾਲੀ ਹੈ ਨਾ, ਆਪਾਂ ਨੂੰ ਨਾ ਕੁਛ ਨਾ ਕੁਛ ਨਾ ਜਾਨਵਰਾਂ ਨੂੰ ਪਾਉਣਾ ਜ਼ਰੂਰ ਚਾਹੀਦਾ। ਮੈਂ ਜਿੰਨੀਆਂ ਕੁ ਇਹਨਾਂ ਨੇ ਖਾ ਲਈਆਂ ਨਾ, ਕੱਲ੍ਹ ਨੂੰ ਸਵੇਰੇ ਇਸ ਟਾਈਮ ਫੇਰ ਪਾ ਦੇਣੀਆਂ। ਇਹ ਬਹੁਤ ਨਾ ਖੁਸ਼ ਹੋ ਕੇ ਖਾਂਦੀਆਂ ਨੇ। ਜੇ ਆਪਾਂ ਫਿਰ ਜ਼ਿਆਦਾ ਪਾ ਦਿੰਦੇ ਨਾ, ਫੇਰ ਜ਼ਿਆਦਾ ਖਰਾਬ ਕਰ ਦਿੰਦੀਆਂ। ਇਹ ਕੱਲ੍ਹ ਨੂੰ ਆਪਾਂ ਨੇ 3 ਕੁ ਦਿਨ ਦੇ ਵਿੱਚ ਇਹ ਖਤਮ ਕਰ ਦੇਣੀ ਆ। ਉਸ ਤੇ ਮਗਰੋਂ ਮੈਂ ਫੇਰ ਇਹਨਾਂ ਨੂੰ ਆਹ ਚੌਲ ਚੂਲ ਹੋਰ ਪਾ ਦੇਣੀ ਹੁੰਦੀ ਆ। ਚੱਲ ਇਹਨਾਂ ਦਾ ਢਿੱਡ ਭਰ ਜਾਂਦਾ ਪੰਛੀਆਂ ਦਾ। ਦੇਖੋ ਜੀ, ਹੁਣ ਦੇਖ ਲੈ ਸਰਦੀ ਹੋ ਗਈ ਸ਼ੁਰੂ, ਤੇ ਇੱਥੇ ਨਾ ਦੇਖੋ ਆਪਣੇ ਨਾ ਜਿਹੜੇ ਗਰਮੀਆਂ ਦੇ ਵਿੱਚ ਕਰੇਲੇ ਲੱਗੇ ਹੋਏ ਨੇ ਨਾ, ਇਹਦੇ ਹੇਠਾਂ ਕਿਤੇ ਬੀਜ ਝੜ ਗਏ ਹੋਣੇ ਆ। ਤੇ ਦੇਖੋ ਕਿੰਨੇ ਸੋਹਣੇ ਕਰੇਲੇ ਲੱਗਣ ਲੱਗ ਗਏ ਨੇ। ਇੱਕ ਆਹ ਲੱਗਿਆ ਛੋਟਾ ਜਿਹਾ, ਮੈਂ ਕਿਹਾ ਜਿੱਦਣ ਬੜੇ ਹੋ ਗਏ ਨਾ, ਫਿਰ ਇਹਨਾਂ ਨੂੰ ਨਾ ਭਰ ਕੇ ਬਣਾਵਾਂਗੇ ਤੇ ਬਹੁਤ ਵਧੀਆ ਲੱਗਦੇ ਆ। ਨਾਲੇ ਸਰਦੀਆਂ ਦੇ ਵਿੱਚ ਇੰਨੀ ਸੁੰਡੀ ਨਹੀਂ ਪੈਂਦੀ ਹੈਗੀ, ਮੌਸਮ ਹੁੰਦਾ ਠੰਡਾ ਤੇ ਇਹਨੇ ਉਰੇ ਨਾ ਹਵਾ ਲੱਗਦੀ ਆ ਤੇ ਇਹਨਾਂ ਨੇ ਬੇਲ ਨੇ ਨਾ ਐਂ ਚੰਗੀ ਤਰ੍ਹਾਂ ਨਾ ਕਵਰ ਹੋ ਜਾਣਾ ਹੈ। ਚਲੋ ਜੀ, ਹੁਣ ਆਪਾਂ ਨਾ ਸਬਜ਼ੀ ਕੱਟ ਲਈਏ, ਸ਼ਾਮ ਦੇ ਖਾਣੇ ਦੀ ਹੋ ਗਈ ਹੈ ਤਿਆਰੀ। ਜਿਹੜੇ ਆਪਣੇ ਕੱਲ੍ਹ ਰਿਸ਼ਤੇਦਾਰ ਗੋਭੀ ਦੇ ਕੇ ਗਏ ਤੇ ਨਾ, ਉਹ ਜਿੱਦਣ ਅਸੀਂ ਸਾਗ ਬਣਾਇਆ ਤਾ ਨਾ, ਉਦਣ ਦੇ ਕੇ ਗਏ ਤੇ, ਉਹ ਹਲੇ ਵੀਡੀਓ ਮੈਂ ਪਾਉਣੀ ਆ। ਉਹਦੇ ਵਿੱਚ ਪਹਿਲਾਂ ਉਹਨੇ ਫੋਨ ਕਰਿਆ, ਕਹਿੰਦੇ ਵੀ ਸਾਡੀ ਬਹੁਤ ਜ਼ਿਆਦਾ ਗੋਭੀ ਹੋ ਗਈ ਆ, ਵੀ ਅਸੀਂ ਹੁਣ ਲਿਆਉਣ ਲੱਗੇ ਆ। ਮੈਂ ਕਿਹਾ ਕਿੰਨੀ ਕੁ ਲੈ ਕੇ ਆਉਂਗੇ? ਕਹਿੰਦਾ ਥੈਲੇ 'ਚ ਪਾਉਣੇ ਆ। ਮੈਂ ਕਿਹਾ ਅਸੀਂ ਇੰਨੀ ਗੋਭੀ ਨਹੀਂ ਖਾਣੀ ਹੈਗੀ, ਮੈਂ ਕਿਹਾ ਤੁਸੀਂ ਸਿਰਫ ਚਾਰ ਪੰਜ ਫੁੱਲ ਲੈ ਕੇ ਆਇਓ। ਕਹਿੰਦੇ ਅਚਾਰ ਬਣਾ ਲਿਓ। ਮੈਂ ਕਿਹਾ ਵੀ ਨਹੀਂ, ਹਲੇ ਨਹੀਂ ਅਚਾਰ ਬਣਾਉਣਾ ਹੈਗਾ। ਚਲੋ ਜੀ, ਆਹ ਗੋਭੀ ਹੈ, ਉਹ ਗੋਭੀ ਦਾ ਕੰਮ ਕਰਦੇ ਨੇ ਤੇ ਗੋਭੀ ਹੈ ਬਹੁਤ ਸੋਹਣੀ ਹੈ। ਦੇਖੋ। ਆਪਾਂ ਚੁੱਲ੍ਹੇ ਤੇ ਹੀ ਬਣਾਵਾਂਗੇ ਸਬਜ਼ੀ। ਤੇ ਸਾਡੀ ਮੰਮੀ ਜੀ ਹੋਣੀ ਅੰਦਰ ਬੈਠੇ ਨਾ ਆਪਣਾ ਸੂਟ ਸਿਲਾਈ ਕਰ ਰਹੇ ਨੇ, ਨਹੀਂ ਤਾਂ ਉਹਨਾਂ ਨੇ ਕੱਟ ਦੇਣੀ ਤੀ ਗੋਭੀ। ਬਸ ਮੈਂ ਤੜਕਾ ਤੜਕਾ ਹੀ ਲਾਉਣਾ ਤਾ। ਦੇਖੋ ਜੀ, ਗੋਭੀ ਸਬਜ਼ੀ ਲੱਗਦੀ ਵਧੀਆ ਹੈ। ਅੱਜ ਮੌਸਮ ਦਾ ਥੋੜ੍ਹਾ ਜਿਹਾ ਹੈਗਾ ਫਰਕ, ਅੱਜ ਇੰਨੀ ਗਰਮੀ ਨਹੀਂ ਲੱਗੀ ਹੈਗੀ ਦੁਪਹਿਰੇ, ਪਤਾ ਨਹੀਂ ਤਾਂ ਠੰਡੀ ਹਵਾ ਚੱਲੀ ਗਈ ਆ, ਇੰਨੀ ਮਹਿਸੂਸ ਨਹੀਂ ਦਿੱਤਾ ਹੈਗਾ। ਹੁਣ ਦਿਨ ਪਰ ਦਿਨ ਨਾ ਫਰਕ ਪੈਣਾ ਸ਼ੁਰੂ ਹੋ ਜਾਣਾ। ਤੇ ਸਵੇਰੇ ਤਾਂ ਬਹੁਤ ਜ਼ਿਆਦਾ ਧੁੰਦ ਪਈ ਹੋਈ ਤੀ, ਕੁਛ ਦਿਖਦਾ ਵੀ ਨਹੀਂ ਤਾ ਹੈਗਾ।
ਥੋੜ੍ਹੇ ਜਿਹੇ ਨਾ ਫੁੱਲ ਮੋਟੇ ਹੀ ਕੱਟੇ, ਫਿਰ ਸਬਜ਼ੀ ਬਣ ਕੇ ਨਾ ਘੁਲ ਜਾਂਦੀ ਹੈ। ਅਸੀਂ ਵੀ ਹੁਣ ਗੋਭੀ ਲਾਈ ਹੈ, ਹਲੇ ਪਰਸੋਂ ਚੌਥੇ ਹੀ ਲਾਈ ਹੈ, ਪਤਾ ਨਹੀਂ ਕਦ ਹੋਊਗੀ ਕਿਤੇ ਨਹੀਂ। ਇਹ ਤਾਂ ਪਹਿਲਾਂ ਲਾਉਣੀ ਪੈਂਦੀ ਹੈ, 2-3 ਮਹੀਨੇ ਪਹਿਲਾਂ, ਤਾਂ ਕਿਤੇ ਜਾ ਕੇ ਨਾ ਇਸ ਟਾਈਮ ਤੱਕ ਫਿਰ ਸਬਜ਼ੀ ਤਿਆਰ ਹੁੰਦੀ ਹੈ। ਦੇਖੋ ਜੀ, ਕੱਲ੍ਹ ਮੇਰੀਆਂ ਭੈਣਾਂ ਨੇ ਨਾ ਇੰਨਾ ਜ਼ਿਆਦਾ ਕਮੈਂਟ ਕੀਤੇ ਆ, ਕਹਿੰਦੀ ਰੇਖਾ ਬਿਨਾਂ ਬਿਲਕੁਲ ਰੌਣਕ ਨਹੀਂ ਹੈਗੀ, ਕਹਿੰਦੀ ਨਹੀਂ ਤਾਂ ਇੰਨੀਆਂ ਗੱਲਾਂ ਸੁਣਾਉਂਦੀ ਸੀ। ਦੇਖੋ ਜੀ, ਸਾਡੇ ਘਰ ਦੇ ਵਿੱਚ ਵੀ ਨਾ ਬਿਲਕੁਲ ਵੀ ਰੌਣਕ ਨਹੀਂ ਹੈਗੀ। ਮੇਰੇ ਨਾਲ ਹਰ ਟਾਈਮ ਨਾ ਹੈਲਪ ਬਹੁਤ ਜ਼ਿਆਦਾ ਕਰਾਉਂਦੀ ਤੀ, ਦੀਦੀ ਮੈਂ ਆਹ ਲਿਆਵਾਂ ਸਬਜ਼ੀ, ਆਹ ਕੰਮ ਕਰੀਏ। ਦੇਖੋ ਜੀ, ਬਿਲਕੁਲ ਵੀ ਰੌਣਕ ਨਹੀਂ ਹੈਗੀ, ਘਰ ਐਨ ਸੁੰਨਾ ਹੋਇਆ ਪਿਆ ਰੇਖਾ ਬਿਨਾਂ। ਇੱਕ ਬੰਦੇ ਨਾਲ ਦੇਖੋ ਜੀ ਫਰਕ ਪੈ ਜਾਂਦਾ ਏ। ਨਾਲੇ ਉਹਨੂੰ ਤਾਂ ਬੋਲਣ ਦੀ ਆਦਤ ਬਹੁਤ ਤੀ, ਸਾਰੀ ਦਿਹਾੜੀ ਬਸ ਕੁਛ ਨਾ ਕੁਛ ਗੱਲਾਂ ਸੁਣਾਈ ਜਾਂਦੀ ਤੀ। ਦੇਖੋ ਜੀ, ਭੈਣਾਂ ਨਾ ਬਹੁਤ ਜ਼ਿਆਦਾ ਮਿਸ ਕਰਦੀਆਂ ਨੇ ਰੇਖਾ ਨੂੰ। ਰੇਖਾ ਵੀ ਪੰਜਾਬ ਨੂੰ ਬਹੁਤ ਜ਼ਿਆਦਾ ਮਿਸ ਕਰਦੀ ਆ। ਅੱਜ ਹੁਣੀ 5 ਕੁ ਮਿੰਟ ਪਹਿਲਾਂ ਹੀ ਫੋਨ ਆ ਕੇ ਹਟਿਆ, ਦੀਦੀ ਕੀ ਕਰਦੇ ਆ? ਬਸ ਮੈਂ ਕਿਹਾ ਚਾਹ ਬਣਾਉਣੀ ਆ। ਕਹਿੰਦੀ ਅੱਛਾ। ਕਹਿੰਦੀ ਬਸ ਦੀਦੀ ਮੈਂ ਵੀ ਹੁਣ ਨਾ ਕੱਪੜੇ ਕੁੱਪੜੇ ਧੋ ਕੇ ਹਟੀ ਆ। ਮੈਂ ਕਿਹਾ ਠੀਕ ਆ। ਚਲ ਉਹਦੀ ਸੱਸ ਦੀ ਖਬਰ ਸਾਰ ਪੁੱਛੀ ਆ ਮੈਂ, ਕਹਿੰਦੀ ਹੁਣ ਤਾਂ ਠੀਕ ਆ ਮੇਰੀ ਸੱਸ। ਉਹ ਫਰਾਈ ਕਰਕੇ ਬਣਾਵਾਂ ਕਿ ਵੀ ਦੂਜੇ ਲੋਟੇ ਖਾਓਗੇ?
ਸਿੰਪਲ।
ਸਿੰਪਲ ਖਾਣੀ ਆ? ਜਿਵੇਂ ਹਲਵਾਈ ਬਣਾਉਂਦੇ ਹੁੰਦੇ ਆ, ਉਹ ਨਹੀਂ ਵਧੀਆ ਲੱਗਦੀ ਹੈਗੀ?
ਜਿਵੇਂ ਤੁਹਾਡਾ ਜੀ ਕਰੇ ਉਵੇਂ ਕਰ ਲਓ।
ਜੀ ਮੇਰਾ ਤੁਹਾਡੇ ਨਾਲ ਇਹ ਆ, ਜਿਵੇਂ ਤੁਹਾਨੂੰ ਵਧੀਆ ਲੱਗੂਗੀ ਉੱਕਣੇ ਬਣਾਉਂਗੀ। ਹੁੰਦੀ ਆ ਵੀ ਮੈਂ ਤੜਕਾ ਲਾ ਕੇ ਬਣਾਉਂਗੀ, ਇੱਕ ਉਹ ਆ ਜਿਹੜੀ ਵੀ ਸਭ ਪਹਿਲਾਂ ਗੁਲਗੁਲਿਆਂ ਵਾਂਗੂ ਫਰਾਈ ਕਰਨੀ ਪੈਂਦੀ ਆ।
ਤੜਕਾ ਲਾ ਕੇ ਵਾਲੀ ਵਧੀਆ।
ਉਹ ਵਧੀਆ ਲੱਗਦੀ ਆ। ਇਹ ਉਦਣ ਬਹੁਤ ਸਵਾਦ ਬਣੀ ਤੀ।
ਫਰਾਈ 'ਚ ਉਹ ਸਵਾਦ ਨਹੀਂ ਆਉਂਦਾ।
ਨਹੀਂ, ਉਹ ਵਧੀਆ ਲੱਗਦੀ ਫਰਾਈ ਵਾਲੀ ਵੀ। ਉਹਦੇ ਵਿੱਚ ਥੋੜ੍ਹਾ ਜਿਹਾ ਤੇਲ ਵੱਧ ਪੈ ਜਾਂਦਾ ਫਿਰ। ਦੇਖ ਲਾ, ਰਾਤ ਏ ਰਾਤ ਪਈ ਨਾ, ਫਰਕ ਪੈ ਜਾਂਦਾ ਸਬਜ਼ੀ ਦਾ। ਬਸ ਰੋਕ ਦੇ। ਹੈਂ, ਹੁਣ ਮੌਸਮ ਹੋ ਗਿਆ ਬਹੁਤ ਵਧੀਆ ਹੈ। ਹੁਣ ਨਾ ਆਹ ਦੁਪਹਿਰ ਖਿੜੀ ਨਹੀਂ ਖਿੜਦੀ ਹੈਗੀ। ਹੁਣ ਆਪਾਂ ਲਿਆ ਕੇ ਨਾ ਸਰਦੀਆਂ ਵਾਲੇ ਫੁੱਲ ਲਾਓ, ਜਿਵੇਂ ਨਾ ਹੁਣ ਗੈਂਦਾ ਵਗੈਰਾ ਏ। ਤੇ ਨਰਸਰੀ ਨਾ ਸੁੰਨੀ ਸੁੰਨੀ ਜਿਹੀ ਪਈ ਹੈ, ਮੇਰਾ ਤਾਂ ਜੀ ਨਹੀਂ ਲੱਗਦਾ ਬਿਲਕੁਲ ਵੀ ਸੁੰਨੀ ਨਰਸਰੀ ਦੇਖ ਕੇ।
ਫੇਰ ਆ ਜਿਹੜੇ ਆ ਗਮਲਿਆਂ ਦੇ ਵਿੱਚ ਆਹ ਲੱਗੀ ਆ ਦੁਪਹਿਰ ਖਿੜੀ, ਪੱਟ ਦੇਣੀ ਆ ਫਿਰ ਇਹ?
ਨਾ ਨਾ, ਇਹਦਾ ਹੇਠਾਂ ਲਾ ਦੇਣੀ ਆ ਮੈਂ ਪੱਟ ਕੇ, ਜਦ ਗਰਮੀ ਹੁੰਦੀ ਹੈ ਨਾ।
ਹਾਂ, ਫੇਰ
ਫੇਰ ਵਰਤੋਂ ਚ ਆ ਜਾਂਦੀ ਆ।
ਇਹਦੇ ਵਿੱਚ ਫਿਰ ਗੇਂਦਿਆਂ ਦੇ ਬੂਟੇ ਲਿਆ।
ਹਾਂ, ਗੇਂਦੇ ਦੇ ਬੂਟੇ ਲਿਆ ਕੇ ਮੈਂ ਇੱਕ ਅੱਧਾ ਪਾਮ ਵੀ ਲੈ ਕੇ ਆਉਣਾ ਤੇ ਨਰਸਰੀ ਨਾ, ਨਰਸਰੀ 'ਚ ਕੱਲ੍ਹ ਨੂੰ ਚੱਲਾਂਗੇ।
ਗੇਂਦਿਆਂ ਦੇ ਬੂਟੇ ਉਹ ਲੈਣੇ ਆ, ਉੱਚੇ ਉੱਚੇ ਗੁੱਟ ਫੁੱਲ ਹੁੰਦੇ, ਮੋਟੇ ਮੋਟੇ ਫੁੱਲ ਆਉਂਦੇ ਨੇ, ਉਹ ਲੈ ਕੇ ਆਵਾਂਗੇ।
ਹਾਈਬ੍ਰਿਡ ਦੇ ਬੀਜ ਲੈਣੇ, ਹਾਈਬ੍ਰਿਡ ਬੀਜ ਜਿਹੜੇ ਰੰਗ ਬਰੰਗੇ ਹੋਣ ਨਾ, ਉਹ ਵਧੀਆ ਲੱਗਦੇ ਆ।
ਹਾਂ, ਮੋਟੇ ਫੁੱਲ ਚਾਹੀਦੇ।
ਹਾਂ, ਉਹ ਲਿਓ, ਹਾਈਬ੍ਰਿਡ ਹੁੰਦਾ ਜਿਹੜਾ ਸੰਤਰੀ ਹੋ ਗਿਆ, ਪੀਲਾ ਹੋ ਗਿਆ, ਰੈੱਡ ਰੰਗ ਦੇ।
ਹੂੰ, ਉਹੀ ਲਿਆਵਾਂਗੇ। ਉਹ ਕਰੇਲੇ ਬਹੁਤ ਸੋਹਣੇ ਲੱਗਿਆ ਹੈ।
ਕਰੇਲਿਆਂ ਦੀ ਬੇਲ ਨਾ ਝੜੀ ਹੋਈ ਤੀ, ਕੋਈ ਬੀਜ ਝੜ ਗਿਆ ਤਾਂ, ਤੇ ਉਹ ਗਰਮੀਆਂ ਦੇ ਵਿੱਚ ਹੈਗੀ ਤੀ ਉੱਥੇ।
ਹੂੰ।
ਹੁਣ ਬਹੁਤ ਸੋਹਣੇ ਕਰੇਲੇ ਲੱਗੇ ਹੋਏ ਆ।
ਦਿਖਾਈ ਕਰੇਲੇ, ਦਿਖਾ ਦੇ।
ਕਰੇਲੇ ਦਿਖਾਤੇ ਮੈਂ, ਬਹੁਤ ਸੋਹਣੇ ਕਰੇਲੇ ਲੱਗੇ ਹੋਏ ਆ।
ਅੱਛਾ।
ਹਾਈਬ੍ਰਿਡ ਹੈਗਾ ਬੀਜ।
ਬਹੁਤ ਸੋਹਣੇ ਕਰੇਲੇ।
ਜਿਹੜੇ ਸਰਦੀਆਂ ਦੇ ਵਿੱਚ ਨਾ ਕਰੇਲੇ ਲੱਗਦੇ ਆ ਨਾ, ਉਹਨੂੰ ਸੁੰਡੀ ਵੀ ਘੱਟ ਖਾਂਦੀ ਆ।
ਲਾਹੌਰ।
ਹੁਣ ਤਾਂ ਸਰਦੀਆਂ ਦੇ ਵਿੱਚ ਤਾਂ ਆਵੇਂ ਬਹੁਤ ਸਬਜ਼ੀਆਂ ਹੋ ਜਾਂਦੀਆਂ।
ਨਾ ਇਹਦਾ ਜੂਸ ਕੱਢ ਕੇ ਪੀ ਲਵੇ ਵਿੱਚ ਵਿੱਚ ਕਰੇਲਿਆਂ ਦਾ, ਚੰਗਾ ਹੁੰਦਾ।
ਆਹ ਜੂਸ ਵੀ ਵਧੀਆ ਬਣ ਜਾਂਦਾ। ਕਰੇਲੇ ਆ, ਚਾਰ ਪੰਜ ਪਿਆਜ਼ ਪਾ ਲਾ, ਇੱਕ ਡੰਗ ਦੀ ਸਬਜ਼ੀ ਬਣ ਜਾਂਦੀ ਆ।
ਬਿਲਕੁਲ, ਨਾਲੇ ਔੜ ਦੀ ਸਬਜ਼ੀ ਵਧੀਆ ਲੱਗਦੀ ਹੈ।
ਵਧੀਆ ਲੱਗਦੀ ਆ।
ਹੁਣ ਤਾਂ ਸਿਆਲ ਆ ਗਿਆ, ਸਬਜ਼ੀਆਂ
ਸੋਹਣਾ ਇਹ ਛਿੱਲਣਾ ਵੀ ਸੌਖਾ ਏ, ਮੋਟੀ ਪੋਥੀ ਆ ਇਹ।
ਇਹ ਤਾਂ ਬਹੁਤ ਸੌਖਾ।
ਬਹੁਤ ਸੌਖਾ। ਉਹ ਜਿਹੜਾ ਦੇਸੀ ਹੁੰਦਾ ਨਾ, ਉਹ ਤਾਂ ਬਸ ਬਹੁਤ ਔਖਾ ਕਰਦਾ, ਬਿਨਾਂ ਚਾਕੂ ਦੇ ਤਾਂ ਛਿੱਲੇ ਨਹੀਂ ਹੁੰਦਾ ਹੈਗਾ।
ਇਹੀ ਬੀਜ ਲਵੇ, ਉਹ ਛੋਟਾ ਵੀ ਪਤਲਾ ਜਿਹਾ, ਉਹਦਾ ਬੀਜਣ ਦੀ ਲੋੜ ਹੀ ਨਹੀਂ ਮੈਨੂੰ।
ਨਾ, ਉਹ ਤਾਂ ਕੁਛ ਨਹੀਂ ਹੈਗਾ, ਇਹ ਵਧੀਆ ਹੈ।
ਇਹਦਾ ਲਸਣ ਵਧੀਆ।
ਚਾਰ ਪੰਜ ਪੋਥੀਆਂ ਪਾ ਲਾ, ਸਬਜ਼ੀ ਬਣ ਜਾਂਦੀ ਐ ਵਧੀਆ।
ਬਿਲਕੁਲ। ਜਿਹੜੇ ਤੇਰੇ ਕੱਪੜੇ ਦਿੱਤੇ ਨੇ ਟੇਲਰ ਨੂੰ, ਉਹ ਵੀ ਮਿਲਣੇ ਹੋਣਗੇ? ਕਿੱਦਣ ਮਿਲਣੇ ਨੇ?
ਉਹ ਮਿਲਣੇ ਤਾਂ 1 ਤਰੀਕ ਨੂੰ, ਤੇ ਜਾ ਹੀ ਨਹੀਂ ਹੋਇਆ ਹੈਗਾ। ਉਹ 1 ਤਰੀਕ ਨੂੰ ਸਾਗ ਬਣਾਉਣ ਲੱਗ ਗਈ, ਸਾਗ ਨੇ ਹੀ ਗਾਹ ਪਾ ਲਿਆ, ਵਿਆਹ ਜਿੰਨਾ ਦਾ ਕੰਮ ਤਾਂ ਸਾਗ ਦਾ।
ਚੱਲ ਕੱਲ੍ਹ ਨੂੰ ਚੱਲਦੇ ਆ ਫਿਰ ਕੱਲ੍ਹ ਨੂੰ।
ਕੱਲ੍ਹ ਨੂੰ ਜਾਣਾ ਹੈ, ਨਾਲੇ ਬੂਟਿਆਂ ਦੀ ਸ਼ੋਪਿੰਗ ਕਰਕੇ ਆਉਣੇ, ਨਾਲੇ ਕੱਪੜੇ ਲੈ ਕੇ ਆਉਣੇ ਆ।
ਠੀਕ ਹੈ।
ਹੁਣ ਆਏ ਆ ਵਿਆਹ ਆਉਣੇ ਚਲੇ।
ਠੀਕ ਹੈ। ਉਹਦਾ ਕੀ ਆ ਉਹਦਾ ਫਿਰ, ਉਹਦੇ ਪੈਸੇ ਪੂਸੇ ਫਿਰ ਦਿੱਤਾ ਹੈ ਪਰਚੀ ਉਹਦੀ ਕੋਈ?
ਪਰਚੀ ਪਈ ਆ ਅੰਦਰ।
ਅੱਛਾ ਅੱਛਾ, ਕਿੰਨਾ ਕੁ ਹੋਣੇ ਪੈਸੇ ਉਹਦੇ ਬਿੱਲ?
ਬਿੱਲ ਬਥੇਰਾ ਬੜਾ ਬਣਾਇਆ ਹੋਇਆ ਟੇਲਰ ਮਾਸਟਰ ਨੇ।
ਅੱਛਾ, ਚੱਲ ਕੋਈ ਨਹੀਂ, ਇਹ ਤਾਂ ਦੇ ਦੇਣਾ।
ਚੱਲ ਇਹ ਤਾਂ ਚੱਲੀ ਜਾਣਾ ਕੰਮ।
ਇਹ ਤਾਂ ਇੱਕਣੇ ਚੱਲੀ ਜਾਣਾ।
ਹੋਰ।
ਫੇਰ ਵੀ ਕਿੰਨਾ ਕੁ ਬਣ ਗਿਆ ਬਿੱਲ ਉਹਦਾ? ਬਣਾਤਾ ਸੀਗਾ ਉਹਨੇ? ਕਾਏ ਸੂਟ ਸੀਗੇ?
ਚਾਰ।
ਚਾਰ ਪੰਜ ਸੂਟ ਹੈਗੇ ਆ ਤੇ ਬਣ ਗਿਆ 10,500 ਰੁਪਈਆ ਬਣ ਗਿਆ ਇਹਦਾ।
ਤਾਂ ਕੱਪੜਾ ਕੁੱਪੜਾ ਵੀ ਲਾਉਂਦੇ ਨੇ ਉਹ ਵਿੱਚ।
ਨਾ, ਕੱਪੜਾ ਕੋਈ ਨਹੀਂ ਲਾਉਣਾ ਹੈਗਾ। 5 ਮੀਟਰ ਦੇ ਪੂਰੇ ਸੂਟ ਤੇ ਉਹਨੇ ਆਹ ਲਾਉਣੀ ਆ, ਲੈਸ ਵਗੈਰਾ ਪਾਈਪਿੰਗ ਲਾਉਣੀ ਆ।
ਅੱਛਾ ਅੱਛਾ ਅੱਛਾ।
ਬਸ ਹੋਰ ਕੁਝ ਨਹੀਂ ਲਾਉਣਾ ਹੈਗਾ, ਕੱਪੜਾ ਤਾਂ ਪੂਰਾ ਤਾਂ ਐਨ।
ਠੀਕ ਹੈ, ਠੀਕ।
ਹਾਂ, ਤੇ ਆਏ ਆ, ਹੋਰ ਟੇਲਰਾਂ ਵਰਗਾ ਟੇਲਰ ਨਹੀਂ ਹੈਗਾ ਉਹ, ਵਧੀਆ ਕੱਪੜਾ ਕਰਦਾ ਐਨ, ਬਣਾ ਦਿੰਦਾ ਏ।
ਸਮਾਈ ਦਾ ਵੀ ਫਰਕ ਹੁੰਦਾ।
ਸਵਾਈ ਦਾ ਵੀ ਫਰਕ ਹੈ। ਕਦੇ ਵੀ ਇੰਨਾ ਚਿਰ ਹੋ ਗਿਆ, ਕਦੇ ਟੇਲਰ ਨੇ ਆਏਂ ਨਹੀਂ ਕਰਿਆ ਹੈਗਾ ਵੀ ਕਿਸੇ ਦਾ ਕਮੀਜ਼ ਬਣਾਤਾ, ਕਿਸੇ ਦਾ ਸਲਵਾਰ ਹੋਰ ਦੀ ਬਣਾਤੀ। ਦੇਖੋ ਜੀ, ਹੁਣ ਕੱਪੜਿਆਂ ਤੇ ਗੱਲ ਚੱਲਦੀ ਹੈ ਤੇ ਸਾਡੇ ਨਾ ਭੂਆ ਜੀ ਦੇ ਮੁੰਡੇ ਦਾ ਵਿਆਹ ਤਾ, ਤੇ ਵਿਆਹ ਤਾਂ ਚੱਲ ਉਹਦੇ ਵਾਸਤੇ ਨਾ ਮੈਂ ਸ਼ੋਪਿੰਗ ਕਰਨ ਗਈ ਤੇ ਮੈਂ ਦੋ ਸੂਟ ਖਰੀਦ ਲਏ। ਖਰੀਦੇ, ਇੱਕ ਆਪਣੀ ਮੈਂ ਬੇਟੀ ਦਾ ਸੂਟ ਖਰੀਦ ਲਿਆ ਤੇ ਇੱਕ ਮੈਂ ਆਪਣਾ ਖਰੀਦ ਲਿਆ। ਤੇ ਜਿਹੜਾ ਮੇਰਾ ਸੂਟ ਤਾਂ ਨਾ, ਨਾਲੇ ਉੱਥੇ ਨੰਬਰ ਵਗੈਰਾ ਸਭ ਕੁਝ ਲਿਖਿਆ ਹੋਇਆ ਤਾ। ਚੱਲ ਬੇਟੀ ਦਾ ਹੈਗਾ ਤਾਂ ਹਰੇ ਰੰਗ ਦਾ ਸੂਟ ਤਾਂ, ਚੱਲ ਉਹ ਤਾਂ ਉਹਨਾਂ ਨੇ ਵਧੀਆ ਸਿਉਂਤਾ। ਮੇਰਾ ਹੈਗਾ ਤਾਂ ਕਮੀਜ਼ ਹੈਗਾ ਤਾਂ ਚਿੱਟੇ ਰੰਗ ਦਾ ਤੇ ਲਾਲ ਰੰਗ ਦੀ ਹੈਗੀ ਤੀ ਸਲਵਾਰ ਤੇ ਚੁੰਨੀ ਬਹੁਤ ਸੋਹਣੀ ਦੀ।
ਚਲੋ ਜੀ, ਉਹ ਕਹਿੰਦਾ ਵਿਆਹ ਕਦ ਆ? ਮੈਂ ਕਿਹਾ ਵੀ ਇੱਕ ਹਫ਼ਤਾ ਹੈਗਾ। ਇਹ ਕਹਿੰਦਾ ਚਲੋ ਜਦ ਤੱਕ ਤਾਂ ਤੁਹਾਡੇ ਕੱਪੜੇ ਬਣ ਜਾਣੇ ਆ। ਚਲੋ ਜੀ, ਇੱਕ ਦਿਨ ਪਹਿਲਾਂ ਮੈਂ ਸਰਦਾਰ ਜੀ ਨੂੰ ਕਿਹਾ, ਮੈਂ ਕਿਹਾ ਤੁਸੀਂ ਕੱਪੜੇ ਫੜ ਲਿਆਓ। ਇਹ ਕਹਿੰਦਾ ਵੀ ਠੀਕ ਆ, ਲਿਆ ਮੈਨੂੰ ਕਾਰਡ ਦੇ ਦੇ, ਮੈਂ ਫੜ ਲਿਆਉਣਾ। ਦੇਖੋ ਜੀ, ਉਹਨਾਂ ਨੇ ਲਿਫਾਫੇ ਦੇ ਵਿੱਚ ਪਾ ਕੇ ਕੱਪੜੇ ਦੇ ਤੇ, ਲਿਆ ਕੇ ਰੱਖਤੇ। ਮੈਂ ਕਿਹਾ ਚੱਲ ਵੀ ਪਰਸੋਂ ਚੌਥੇ ਨੂੰ ਵਿਆਹ ਜਾਣਾ, ਵੀ ਤਾਂ ਕਿ ਮੈਂ ਦੇਖ ਲਵਾਂ ਸੂਟ ਚੈੱਕ ਕਰਕੇ, ਨਾਲੇ ਵੀ ਮੈਂ ਪ੍ਰੈਸ ਕਰਕੇ ਰੱਖ ਦਿੰਦੀ ਆ। ਦੇਖੋ ਜੀ, ਮੇਰੀ ਬੇਟੀ ਦਾ ਸੂਟ ਬਹੁਤ ਸੋਹਣਾ ਸਿਲਾਈ ਕਰਿਆ, ਉਹਦਾ ਐਨ ਫਿੱਟ ਆ ਗਿਆ। ਦੇਖੋ ਜੀ, ਜਦੋਂ ਮੈਂ ਆਪਣਾ ਸੂਟ ਖੋਲ੍ਹ ਕੇ ਦੇਖਿਆ ਨਾ ਲਿਫਾਫੇ ਦੇ ਵਿੱਚ, ਜਿਹੜਾ ਮੇਰਾ ਕਮੀਜ਼ ਤਾਂ ਉਹਦਾ ਬਣਾਤਾ ਬੇਟੀ ਦਾ, ਹੈਂ, ਸਲਵਾਰ ਮੇਰੀ ਬਣਾਤੀ। ਤੇ ਮੈਂ ਜਦ ਦੇਖਿਆ, ਮੈਂ ਕਿਹਾ ਮੇਰਾ ਇੰਨਾ ਮਹਿੰਗਾ ਸੂਟ, ਤੇ ਮੈਨੂੰ ਨਾ ਬਹੁਤ ਜ਼ਿਆਦਾ ਦੁੱਖ ਲੱਗਿਆ ਭਾਈ। ਫੇਰ ਮੈਂ ਟੇਲਰ ਨੂੰ ਕਰਿਆ ਫੋਨ, ਟੇਲਰ ਨੂੰ ਫੋਨ ਕਰਿਆ, ਮੈਂ ਕਿਹਾ ਵੀ ਵੀਰ ਜੀ, ਤੁਸੀਂ ਗਲਤ ਨਾਪ ਲੈ ਲਿਆ, ਵੀ ਕਮੀਜ਼ ਤਾਂ ਤੁਸੀਂ ਬੇਟੀ ਦਾ ਬਣਾਤਾ, ਵੀ ਸਲਵਾਰ ਮੇਰੀ ਬਣਾਤੀ। ਉਹ ਕਹਿੰਦਾ ਭੈਣ ਜੀ, ਏਕਣ ਤਾਂ ਹੋ ਹੀ ਨਹੀਂ ਸਕਦਾ ਹੈਗਾ। ਮੈਂ ਕਿਹਾ ਵੀ ਨਹੀਂ। ਉਹ ਕਹਿੰਦਾ ਵੀ ਤੁਸੀਂ ਮੇਰੇ ਕੋਲ ਸੂਟ ਲੈ ਕੇ ਆਓ। ਚਲੋ ਜੀ, ਅਸੀਂ ਦੂਜੇ ਦਿਨ ਸੂਟ ਲੈਣ ਗਏ। ਉਹ ਕਹਿੰਦਾ ਵੀ ਜਿਹੜੇ ਕੁੜੀਆਂ ਨੂੰ ਅਸੀਂ ਸਿਲਾਈ ਕਰਨ ਦਿੰਦੇ ਆ ਨਾ, ਉਹਨਾਂ ਨੇ ਕਿਤੇ ਭੁਲੇਖੇ ਨਾਲ ਬਣਾਤਾ। ਤੇ ਫਿਰ ਉਹਨੇ ਇੰਨੀ ਜ਼ਿਆਦਾ ਗਲਤੀ ਮੰਨੀ, ਕਹਿੰਦਾ ਜੀ ਤੁਸੀਂ ਵਿਆਹ ਨੂੰ ਪਾਉਣਾ ਤਾਂ ਤੇ 7-8 ਹਜ਼ਾਰ ਦਾ ਸੂਟ ਹੈਗਾ।
7-8 ਹਜ਼ਾਰ ਦਾ ਸੂਟ ਸੀਗਾ।
ਤਾਂ ਉਹ ਕਹਿੰਦਾ ਵੀ ਮੂਡ ਮੇਰਾ ਬਹੁਤ ਖਰਾਬ ਹੋ ਗਿਆ, ਉਸ ਤੋਂ ਜ਼ਿਆਦਾ ਮੂਡ ਮੇਰਾ ਖਰਾਬ ਹੋ ਗਿਆ ਵੀ ਮੈਂ ਵਿਆਹ ਨੂੰ ਸੂਟ ਪਾਉਣ ਜਾਣਾ ਤਾਂ। ਦੇਖੋ ਜੀ, ਦਿਨ ਹੈਗਾ ਤਾਂ ਵਿੱਚ ਇੱਕ ਤਾਂ ਨਾ ਤਾਂ ਬੰਦਾ ਫਿਰ ਸੂਟ ਲੈ ਕੇ ਸਿਲਾਈ ਕਰਾ ਸਕਦਾ। ਤੇ ਫਿਰ ਮੈਂ ਵਿਆਹ ਦੇ ਵਿੱਚ ਨਾ ਪੁਰਾਣਾ ਸੂਟ ਪਾ ਕੇ ਗਈ ਹਾਂ, ਦੋ ਤਿੰਨ ਵਾਰੀ ਸੂਟ ਮੇਰਾ ਪਾਇਆ ਹੋਇਆ ਤਾਂ, ਤੇ ਮੂਡ ਮੇਰਾ ਬਹੁਤ ਜ਼ਿਆਦਾ ਖਰਾਬ ਹੋਇਆ। ਫੇਰ ਮੇਰਾ ਇੰਨਾ ਮੂਡ ਖਰਾਬ ਹੋਇਆ ਨਾ, ਫੇਰ ਮੈਂ ਮੁੜ ਕੇ ਉਹ ਟੇਲਰ ਦੀ ਦੁਕਾਨ ਛੱਡੇ ਦਿੱਤੀ ਆ।
ਨਾ, ਹੁਣ ਵਾਲਾ ਟੇਲਰ ਵਧੀਆ।
ਫੇਰ ਮੈਂ ਹੋਰ ਟੇਲਰ ਤੇ ਆਪਣੇ ਸੂਟ ਸਿਲਾਈ ਕਰੇ ਆ। ਹੁਣ ਮੈਨੂੰ ਕੋਈ ਸੂਟ ਸਿਲਾਈ ਕਰਨ ਵਿੱਚ ਕੋਈ ਉਲਾਂਭਾ ਨਹੀਂ ਆਉਂਦਾ। ਜਿਵੇਂ ਮੈਂ ਕਹਿ ਕੇ ਆਉਂਦੀ ਆ ਨਾ, ਉਸ ਤਰ੍ਹਾਂ ਦਾ ਹੀ ਸੂਟ ਬਣ ਕੇ ਆਉਂਦਾ। ਕਦੇ ਆਏਂ ਨਹੀਂ ਕਰਿਆ ਵੀ ਕਦੇ ਕਿਸੇ ਦਾ ਕਮੀਜ਼ ਬਣਾਤਾ, ਕਦੇ ਕਿਸੇ ਦਾ ਬਣਾਤਾ, ਤੇ ਇਸ ਤਰ੍ਹਾਂ ਦਾ ਕੰਮ ਹੋਇਆ ਹੈ। ਤਾਂ ਕਿ ਮੈਂ ਹੁਣ ਜਦੋਂ ਵੀ ਸੂਟ ਸਿਲਾਈ ਕਰਨ ਜਾਂਦੀ ਹਾਂ ਨਾ, ਜੇ ਵਿਆਹ ਨੂੰ ਹਲੇ ਮਹੀਨਾ ਹੈ, ਤਾਂ ਮੈਂ ਆਪਣਾ ਸੂਟ ਪਹਿਲਾਂ ਹੀ ਸਿਲਾਈ ਕਰਨ ਦੇ ਦਿੰਦੀ ਹਾਂ, ਤੇ ਸੂਟ ਮੇਰੇ ਬਣ ਕੇ ਨਾ ਬਹੁਤ ਜ਼ਿਆਦਾ ਤਿਆਰ ਹੋ ਜਾਂਦੇ ਆ। ਤੇ ਮੈਂ ਕਦੇ ਐਂ ਨਹੀਂ ਕਿਹਾ ਵੀ ਤੁਸੀਂ ਰੇਟ ਘਟਾ ਲਓ, ਜਿੰਨੇ ਉਹ ਪਰਚੀ ਤੇ ਪੈਸੇ ਲਿਖੇ ਹੁੰਦੇ ਨਾ, ਮੈਂ ਉਨਾ ਹੀ ਪੈਸੇ ਦੇ ਕੇ ਆਉਂਦੀ ਹਾਂ, ਤੇ ਸੂਟ ਆਪਣੇ ਬਹੁਤ ਵਧੀਆ ਹੁੰਦੇ ਆ। ਦੇਖੋ ਜੀ, ਨਾ ਨਾ, ਜਿਹੜੇ ਆਮ ਪਿੰਡਾਂ ਵਿੱਚ ਸਿਉਂਦੀਆਂ ਨਹੀਂ ਹੈਗੀਆਂ, ਉਹ ਪੈਸੇ ਘੱਟ ਕਰ ਦਿੰਦੀਆਂ ਹਲੇ, ਤੇ ਟੇਲਰ ਨਹੀਂ ਪੈਸੇ ਘੱਟ ਕਰਦੇ ਹੈਗੇ ਬਿਲਕੁਲ ਵੀ।
ਟੇਲਰ ਘੱਟ ਪੈਸੇ ਲੈਂਦੇ ਹੀ ਨਹੀਂ, ਡਾਕਟਰਾਂ ਵਾਂਗੂ ਪੂਰੇ ਹੀ ਪੈਸੇ ਲੈਂਦੇ ਨੇ। ਉਹ ਨਹੀਂ ਗਾ, ਉਹਦਾ ਡਾਕਟਰਾਂ ਵਾਲਾ ਕੰਮ ਆ ਉਹਨਾਂ ਦਾ।
ਹਾਂ,
ਨਾ ਜੈਂਟਸ ਦੇ ਨਾ ਲੇਡੀ ਦੇ, ਕਿਸੇ ਦੇ ਘੱਟ ਨਹੀਂ।
ਨਹੀਂ ਨਹੀਂ, ਟੇਲਰ ਦੀ ਨਾ ਸਿਲਾਈ ਦਾ ਬਹੁਤ ਜ਼ਿਆਦਾ ਫਰਕ ਹੈ, ਕਦੇ ਫਿਟਿੰਗ ਦਾ ਨਹੀਂ ਫਰਕ ਪਿਆ ਹੈਗਾ। ਦੇਖੋ ਜੀ, ਇਹ ਹੈਗੀ ਦੀਆਂ ਗੱਲਾਂ ਬਾਤਾਂ। ਜੇ ਉਹ 10,000, 10,500 ਲੈ ਵੀ ਲਊਗਾ ਨਾ ਟੇਲਰ, ਕੋਈ ਫਰਕ ਨਹੀਂ ਪੈਂਦਾ ਹੈਗਾ। ਸੂਟ ਆਪਣੇ ਇੱਕ ਨੰਬਰ ਹੁੰਦੇ ਆ, ਕਦੇ ਇੰਚ ਦਾ, ਇੰਨੇ ਕੁ ਇੰਚ ਦਾ ਵੀ ਫਰਕ ਨਹੀਂ ਹੁੰਦਾ ਹੈਗਾ।
ਆ ਹੁਣ ਕਈ ਕਈ ਸੂਟ ਹੁੰਦੇ ਨੇ, ਫਿਰ ਤਾਂ ਬਣੇ ਹੀ ਜਾਂਦਾ।
ਹਾਂ, ਤੇ ਸੂਟ ਵੀ ਮੇਰਾ ਬਹੁਤ ਵਧੀਆ ਤਾਂ ਨਾ, ਕਲਾ ਮੰਦਰ ਵਾਲਿਆਂ ਦੇ ਲੈ ਕੇ ਆਈ ਸੀ ਮੈਂ ਖਰੀਦ ਕੇ। ਮੇਰਾ ਸੂਟ ਤਾਂ ਨਾ ਜਦ ਉਹਦੇ ਨਾਲ ਦੇ ਨਾ ਦੁਪੱਟਾ ਪਿਆ ਹੈ, ਮੈਂ ਤੁਹਾਨੂੰ ਕਿਸੇ ਦਿਨ ਵੀਡੀਓ ਦੇ ਵਿੱਚ ਦਿਖਾਉਂਗੀ। ਤੇ ਦੁਪੱਟਾ ਬਹੁਤ ਸੋਹਣਾ ਤਾ, ਇਸ ਤਰੀਕੇ ਨਾਲ ਹੋਇਆ। ਮੈਨੂੰ ਸੂਟ ਪਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਤਾਂ, ਮੈਂ ਕਿਹਾ ਵੀ ਭੂਆ ਜੀ ਦੇ ਮੁੰਡੇ ਦੇ ਵਿਆਹ ਨੂੰ ਆਹੀ ਸੂਟ ਪਾ ਕੇ ਜਾਊਂਗੀ। ਦੇਖੋ ਜੀ, ਮੇਰੀ ਨਾ ਮਨ ਦੀ ਤਮੰਨਾ ਹੋਈ ਨਹੀਂ ਹੈਗੀ ਪੂਰੀ। ਤੁਸੀਂ ਉਧਰ ਨੂੰ ਜਾਣਾ ਤੇ ਆ ਤਾਂ ਮੈਸਾਂ ਨੂੰ ਪਾ ਦੋ ਡੰਡਲ ਹੈ, ਤੇ ਆਉਣ ਲੱਗੇ ਨਾ ਛੋਟੂ ਨੂੰ ਕਹਿ ਦੋ ਕਿ ਥੋੜਾ ਜਿਹਾ ਧਨੀਆ ਵੱਢ ਕੇ ਦੇ ਦੂਗਾ।
ਠੀਕ ਆ। ਧਨੀਆ ਪਾ ਲਿਆ ਲਿਆ।
ਹਾਂ, ਸਬਜ਼ੀ ਧਨੀਆ ਪਾਉਣਾ। ਇੰਨੇ ਮੈਂ ਇਹਦੀ ਸਬਜ਼ੀ ਤਿਆਰੀ ਕਰ ਲਈ, ਤੜਕਾ ਲਾਵਾਂ।
ਆ ਮੈਂ ਸਾਨੂੰ ਪਾ ਦਿੰਦਾ।
ਹੋਰ ਮੈਂ ਸਾਨੂੰ 6:30 ਤੇ ਇੱਧਰ ਆਪਾਂ ਬਣਾਉਣ ਲੱਗੇ ਆ ਸਬਜ਼ੀ। ਸਬਜ਼ੀ ਆਪਾਂ ਅੱਜ ਕਿਹੜੀ ਬਣਾਉਣ ਲੱਗੇ ਆ? ਗੋਭੀ ਦੀ, ਉਹ ਵੀ ਚੁੱਲ੍ਹੇ ਤੇ। ਤੇ ਹੁਣ ਆਪਾਂ ਲਾਉਣ ਲੱਗੇ ਆ ਤੜਕਾ, ਉਹ ਵੀ ਸਰੋਂ ਦਾ ਤੇਲ ਲਾ ਕੇ ਜੇ ਸਬਜ਼ੀ ਬਣਾਵੇ ਨਾ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਹਰੀਆਂ ਮਿਰਚਾਂ ਮਿਲ ਗਈਆਂ ਤੀਆਂ?
ਹਾਂਜੀ।
ਇਹ ਮਸਾਲਾ ਕਿੰਨਾ ਲਾਲ ਬਣਾਇਆ ਪਿਆ ਅੱਜ।
ਉਹ ਫਿਰ ਲਾਲ ਮਿਰਚਾਂ ਸੀਗੀਆਂ ਅੱਜ, ਤਾਂ ਕਰਕੇ ਆ। ਮੈਂ ਚਮਚਾ ਵੀ ਲੈ ਕੇ ਆਈ ਸੀਗੀ।
ਉਹ ਚਮਚਾ ਤਾਂ ਰਸਤੇ 'ਚ ਗਿਰ ਗਿਆ। ਚੱਲ ਕੋਈ ਨਾ, ਇਸ ਤਰ੍ਹਾਂ ਹੀ ਸਰ ਜਾਣਾ ਹੈ। ਦੇਖੋ ਜੀ, ਇੱਧਰ ਨਾ ਚੁੱਲ੍ਹੇ ਤੇ ਨਾ ਇੰਨੀ ਜ਼ਿਆਦਾ ਲਾਟ ਆਉਂਦੀ ਸੀ ਨਾ, ਅੱਧਾ ਸੇਕ ਸਾਰਾ ਬਾਹਰ ਨਿਕਲਦਾ ਤਾਂ। ਫੇਰ ਮੈਂ ਕਿਆ ਕਰਿਆ ਨਾ, ਇੱਟ ਦਾ ਟੁਕੜਾ ਰੱਖਿਆ ਹੈ, ਮਹਾਂ ਕਿਤੇ ਫੇਰ ਨਾ ਵੀ ਸੇਕ ਅੰਦਰ ਹੀ ਰਵੇ। ਤੇ ਹੁਣ ਆਪਣਾ ਤੇਲ ਹੋ ਗਿਆ ਗਰਮ ਤੇ ਆਪਾਂ ਨੇ ਪਾ ਦਿੱਤਾ ਵਿੱਚ ਜੀਰਾ। ਅੱਜ ਮਸਾਲਾ ਤਾਂ ਦੇਖਣੇ ਵਾਲਾ ਹੀ ਹੈ, ਐਨ ਪਿਆ ਏ ਲਾਲ ਗਲਾਲ। ਇਹ ਮਿਰਚਾਂ ਤਾਂ ਆਪਣੇ ਬਹੁਤ ਪਈਆਂ ਤੀਆਂ, ਉਹਨੇ ਸਾਗ ਨੇ ਕੰਮ ਖਿੱਚਤਾ ਮਿਰਚਾਂ ਦਾ। ਦੇਖੋ ਜੀ, ਗੋਭੀ ਦੀ ਸਬਜ਼ੀ ਨਾ ਚੁੱਲ੍ਹੇ ਤੇ ਬਹੁਤ ਜ਼ਿਆਦਾ ਵਧੀਆ ਬਣਦੀ ਆ ਤੇ ਨਾਲੇ ਨਾ ਸੁੱਕੀ ਸੁੱਕੀ ਗੋਭੀ ਬਣਦੀ ਆ ਕੜਾਹੀ ਦੇ ਵਿੱਚ। ਮਸਾਲਾ, ਹਲਦੀ, ਹਰੀ ਮਿਰਚ ਆਪਾਂ ਨੇ ਪਾਈ ਹੋਈ ਆ। ਰੇਖਾ ਮਾਰਦੀ ਤੀ ਮਿਸ ਕਰਨਾ।
ਹਾਂਜੀ।
ਇਹ ਵੀ ਹਲੇ ਤਾਂ ਸਾਡਾ ਕੰਮ ਦਾ ਟਾਈਮ ਹੈ।
ਪਹਿਲਾਂ ਉਹਨੇ ਚੱਕਿਆ ਨਹੀਂ।
ਪਹਿਲਾਂ ਚੱਕਿਆ ਨਹੀਂ ਹੈਗਾ।
ਉਹ ਕੰਡੇ ਤੇ ਲੱਗਿਆ ਹੋਇਆ।
ਹੈਂ?
ਕੰਡੇ ਤੇ।
ਤੇ ਪਹਿਲਾਂ ਮੇਰੀ ਸਲਾਹ ਹੋਈ, ਮੈਂ ਕਿਹਾ ਨਵੀਂ ਕੜਾਹੀ ਧਰ ਲੈਂਦੇ ਹੈ, ਫਿਰ ਮੇਰਾ ਦਿਲ ਹੀ ਕਰਿਆ ਹੈਗਾ।
ਉਹ ਕਾਲੀ ਹੋ ਜਾਣੀ ਆ।
ਮੈਂ ਕਿਹਾ ਉਹਨੇ ਸਾਰੀ ਕਾਲੀ ਪੀਲੀ ਹੋ ਜਾਣਾ, ਵੀ ਉਹਨੂੰ ਨਾ ਅੰਦਰ ਗੈਸ ਵਾਸਤੇ ਹੀ ਰੱਖਦੇ ਆ। ਵੀ ਆਹ ਹੁਣ ਚੱਲ ਕਾਲੀ ਹੋਈ ਵੀ, ਇਹਦੇ ਵਿੱਚ ਆਪਾਂ ਗੁਲਗੁਲੇ ਕਚੌਰੀਆਂ ਬਣਾਉਂਦੇ ਆ ਨਾ, ਵੀ ਆਹੀ ਕੜਾਹੀ ਠੀਕ ਆ। ਜੇ ਸਾਰੇ ਭਾਂਡੇ ਕਾਲੇ ਜਿਹੇ ਹੋ ਜਾਵੇ ਨਾ, ਫਿਰ ਮੈਨੂੰ ਵਧੀਆ ਨਹੀਂ ਲੱਗਦੇ ਹੈਗੇ।
ਚਾਹੇ ਅਸੀਂ ਨਾ ਜਿੰਨੀ ਮਰਜ਼ੀ ਜਲਦੀ ਕਰੀ ਜਾਈਏ ਵੀ ਸਬਜ਼ੀ ਛੇਤੀ ਬਣਾ ਲਈਏ। ਦੇਖੋ ਜੀ, ਜਦ ਮੈਂ ਸਬਜ਼ੀ ਕੱਟਦੀ ਸੀ ਨਾ, ਬਸ ਇਸ ਤਰ੍ਹਾਂ ਅਸੀਂ ਜਿਉਂ ਗੱਲਾਂ ਬਾਤਾਂ ਲੱਗਦੇ ਹਾਂ ਕਰਨ, ਕਦੇ ਕਿਸੇ ਰਿਸ਼ਤੇਦਾਰ ਦਾ ਫੋਨ ਆ ਗਿਆ, ਫਿਰ ਰਿਸ਼ਤੇਦਾਰ ਨੂੰ ਐਂ ਵੀ ਜਵਾਬ ਵੀ ਦੇ ਹੁੰਦਾ ਹੈਗਾ। ਫਿਰ ਇਹ 1.5 ਘੰਟਾ ਲੱਗ ਗਿਆ ਜੀ ਗੱਲਾਂ ਕਰਨੇ ਨੂੰ। ਸਰਦਾਰ ਜੀ ਕਹਿੰਦੇ ਵੀ ਤੁਹਾਨੂੰ ਇੰਨੀਆਂ ਗੱਲਾਂ ਆਉਂਦੀਆਂ ਕਿੱਥੋਂ ਆ? ਕਹਿੰਦਾ ਜਦ ਵੀ ਮੈਂ ਗੇੜਾ ਕੱਢ ਕੇ ਆਇਆ, ਸੂਟਾਂ ਦੀਆਂ ਗੱਲਾਂ ਚੱਲਦੀਆਂ ਤੀਆਂ। ਦੇਖੋ ਜੀ, ਸੂਟਾਂ ਦੀਆਂ ਗੱਲਾਂ ਵੀ ਹੁਣ ਮੇਰੀ ਭੈਣ ਨੇ ਗੱਲ ਛੇੜ ਲਈ, ਚੱਲ ਹੁਣ ਫਿਰ ਮੈਂ ਤਾਂ ਸਿਰੇ ਲਾਉਣੀ ਉਹਦੀ ਗੱਲ, ਤੇ ਸਾਨੂੰ ਬਹੁਤ ਜ਼ਿਆਦਾ ਟਾਈਮ ਲੱਗ ਗਿਆ। ਫੇਰ ਜਦ ਗੁਰਦੁਆਰਾ ਸਾਹਿਬ ਵਿੱਚ ਬਾਬਾ ਜੀ ਉਹਨੇ ਪਾਠ ਪੜ੍ਹਨ ਲੱਗੇ ਨਾ, ਮੈਂ ਕਿਹਾ ਭੈਣਾ ਸਾਨੂੰ ਸਬਜ਼ੀ ਬਣਾਉਣ ਨੂੰ ਕਵੇਲਾ ਹੋ ਜਾਣਾ। ਉਹ ਕਹਿੰਦੀ ਚੱਲ ਠੀਕ ਆ। ਮੈਂ ਕਿਹਾ ਤੂੰ ਦੁਪਹਿਰੇ ਨੂੰ ਫੋਨ ਕਰਿਆ ਕਰ। ਕਹਿੰਦੀ, ਮੈਂ ਕਿਹਾ ਚੱਲ ਹੁਣ ਕਰ ਲੈਂਦੀ ਆ ਫੋਨ। ਦੇਖੋ ਜੀ, ਜਦ ਗੱਲਾਂ ਕਰਨ ਲੱਗ ਜਾਣਾ, 1.5 ਘੰਟਾ ਗੱਲ ਚੱਲੀ ਆ, ਬਹੁਤ ਲੰਬੀ ਗੱਲ ਸੀ। ਤੇ ਹੁਣ ਸਬਜ਼ੀ ਨੂੰ ਆਹ ਕਵੇਲਾ ਹੋ ਗਿਆ ਏ। ਇੱਕ ਨਾ ਇੱਕ ਦਿਨ ਫੇਰ ਅਸੀਂ ਰਾਤ ਨੂੰ ਗੱਲਾਂ ਲੱਗ ਗਈਆਂ ਮੇਰੀ ਭੈਣ ਨਾਲ ਗੱਲ ਕਰਨ, ਇੰਨੀ ਲੰਬੀ ਗੱਲ ਚੱਲੀ ਨਾ, 3.5 ਘੰਟੇ ਗੱਲ ਚੱਲੀ ਸਾਡੀ, ਤੇ ਫੋਨ ਵੀ ਗਰਮ ਹੋ ਗਿਆ, ਇੰਨੀਆਂ ਗੱਲਾਂ ਕਰੀਆਂ ਅਸੀਂ। ਦੇਖੋ ਜੀ, ਫੇਰ ਰਿਸ਼ਤੇਦਾਰਾਂ ਦੀਆਂ ਵੀ ਗੱਲਾਂ ਚੱਲ ਪੈਂਦੀਆਂ ਵਿੱਚ, ਹੋਰ ਕਾਰੋਬਾਰ ਦੀਆਂ ਗੱਲਾਂ। ਚਲੋ ਜੀ, ਆਪਣਾ ਨਾ ਗੱਲਾਂ ਬਾਤਾਂ ਦੇ ਵਿੱਚ ਮਸਾਲਾ ਵੀ ਦੇਖੋ ਕਿੰਨਾ ਵਧੀਆ ਹੋ ਗਿਆ, ਐਨ ਭੁੰਨ ਹੋ ਗਿਆ। ਤੇ ਆਪਾਂ ਥੋੜ੍ਹਾ ਜਿਹਾ ਵਿੱਚ ਪਾ ਦਿੰਦੇ ਆ ਪਾਣੀ। ਦੇਖੋ ਜੀ, ਚਾਹੇ ਘਰ ਦੀ ਗੋਭੀ ਹੋਵੇ, ਚਾਹੇ ਆਪਾਂ ਬਾਜ਼ਾਰ ਵਿੱਚੋਂ ਗੋਭੀ ਖਰੀਦ ਕੇ ਲੈ ਕੇ ਆਈਏ, ਤੇ ਗਰਮ ਪਾਣੀ ਦੇ ਨਾਲ ਵਿੱਚ ਪਾ ਕੇ ਨਮਕ ਨਾਲ ਮੈਂ ਜ਼ਰੂਰ ਧੋਣੀ ਓ ਧੋਣੀ ਆ। ਮੈਂ ਕਦੇ ਵੀ ਐਂ ਨਹੀਂ ਕਰਿਆ ਹੈਗਾ ਵੀ ਠੰਡੇ ਪਾਣੀ ਦੇ ਵਿੱਚ ਆਪਾਂ ਗੋਭੀ ਨੂੰ ਵਾਸ਼ ਕਰ ਲਓ, ਵੀ ਇਸ ਤਰ੍ਹਾਂ ਤੜਕਾ ਲਾਓ। ਮੈਂ ਗਰਮ ਪਾਣੀ ਦੇ ਵਿੱਚ ਤੇ ਨਮਕ ਪਾ ਕੇ ਨਾ ਜ਼ਰੂਰ ਧੋਣੀ ਓ ਧੋਣੀ ਆ ਗੋਭੀ। ਤੇ ਗੋਭੀ ਸਬਜ਼ੀ ਨਾ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ, ਮੱਕੀ ਦੀ ਰੋਟੀ ਬਣਾਵਾਂਗੇ ਨਾਲ। ਚੁੱਲ੍ਹੇ ਤੇ ਕੰਮ ਕਰਨ ਦਾ ਇਹ ਫਾਇਦਾ ਏ, ਜੇ ਹੁਣ ਆਹੀ ਤੜਕਾ ਮੈਂ ਗੈਸ ਤੇ ਲਾਉਂਦੀ ਨਾ, ਮੈਨੂੰ ਕੋਲ ਖੜਨਾ ਪੈਣਾ ਤਾ। ਹੁਣ ਆਹ ਚੁੱਲ੍ਹੇ ਤੇ ਸਬਜ਼ੀ ਨੇ ਆਪਣੇ ਆਪੇ ਬਣੀ ਜਾਣਾ ਏ। ਮਿੱਠੀ ਮਿੱਠੀ ਅੱਗ ਤੇ ਜਿੰਨੀ ਸਬਜ਼ੀ ਵਧੀਆ ਬਣਦੀ ਹੈ ਨਾ। ਤੇ ਹੁਣ ਆਪਾਂ ਇਹਨੂੰ ਢੱਕ ਦਿੰਨੇ ਆ, ਇਹਨੇ ਭਾਫ ਦੇ ਵਿੱਚ ਬਣ ਜਾਣਾ। ਲੈ ਹੁਣ ਸਮਾਨ ਚੱਕ ਦਈਏ ਆਪਾਂ, ਹੁਣ ਸਬਜ਼ੀ ਚੈੱਕ ਕਰ ਲਈਏ ਇੱਕ ਵਾਰੀ। ਤੇ ਆਪਣੀ ਸਬਜ਼ੀ ਬਸ ਬਣ ਕੇ ਹੋ ਗਈ ਤਿਆਰ। ਤੇ ਹੁਣ ਇਹਦੇ ਵਿੱਚ ਆਪਾਂ ਧਨੀਆ ਧੁਨੀਆ ਪਾ ਦਈਏ। ਤੇ ਆਪਣੀ ਸਬਜ਼ੀ ਸੁੱਕੀ ਸੁੱਕੀ ਬਣੀ ਹੈ, ਬਹੁਤ ਸੋਹਣੀ। ਤੇ ਸਬਜ਼ੀ ਦਾ ਕਲਰ ਵੀ ਬਹੁਤ ਵਧੀਆ ਆਇਆ।
ਹੁਣ ਤਾਂ ਰੈਡੀ ਹੋਵਾ।
ਬਸ ਰੈਡੀ ਹੈ ਸਬਜ਼ੀ ਹੁਣ। ਇਹਦੇ ਵਿੱਚ ਪਾ ਦੇਵਾਂ ਧਨੀਆ। ਅੱਜ ਵੱਧ ਧਨੀਆ ਪਾਇਆ ਹੈ।
ਵਧੀਆ ਲੱਗਦਾ ਧਨੀਆ।
ਜਿੰਨੀ ਹਰੀ ਹਰੀ ਸਬਜ਼ੀ ਹੋਵੇ, ਆਏ ਹਾਏ, ਜਿੰਨੀ ਹਰੀ ਹਰੀ ਸਬਜ਼ੀ ਹੋਵੇ ਨਾ, ਉਨੀ ਜ਼ਿਆਦਾ ਵਧੀਆ ਲੱਗਦੀ ਹੈ। ਦੇਖੋ ਜੀ, ਆਪਣੀ ਸਬਜ਼ੀ ਨਾ ਐਨ, ਇਹਨੂੰ ਤਾਂ ਨਾ ਹਾਸੀ ਆਉਂਦੀ ਇੱਕ ਗੱਲ ਸੁਣੇ ਤੇ। ਚੱਲ ਮੇਰੀ ਵੀਡੀਓ ਰਿਸ਼ਤੇਦਾਰ ਵੀ ਦੇਖਦੇ ਹੋਣਗੇ ਵੀ ਸਾਡੀਆਂ ਚੁਗਲੀਆਂ ਲੱਗੀ ਹੋਈ ਆ ਭੈਣ ਕਰਨ ਹੈ। ਦੇਖੋ ਜੀ, ਜਿਹੜੀ ਤਾਂ ਇਹ ਸਬਜ਼ੀ ਆਪਾਂ ਬਣਾਉਨੇ ਆ, ਅਸੀਂ ਬਣਾਉਨੇ ਆ। ਦੇਖੋ ਹੁਣ ਆਪਾਂ ਨੇ ਨਾ ਇੱਕ ਕੱਲਾ ਕੱਲਾ ਫੁੱਲ ਰੱਖਿਆ ਏ ਤੇ ਇੱਥੇ ਸਾਡੇ ਰਿਸ਼ਤੇਦਾਰ ਆਏ ਹੋਏ, ਉਹ ਕਹਿੰਦੇ ਇਹ ਗੋਭੀ ਨੂੰ ਸਾਰੀ ਨੂੰ ਪੀਸ ਦੋ। ਇਹਨੂੰ ਤਾਂ ਨਾ ਹਾਸੀ ਇੰਨੀ ਆਉਂਦੀ ਹੈ ਵੀ ਗੋਭੀ ਨੂੰ ਪੀਸ ਕੇ ਕਿਹੜਾ ਖਾਂਦਾ ਹੈ। ਮੈਂ ਕਿਹਾ ਕਾਹਤੇ ਪੀਸਣੀ ਆ? ਕਹਿੰਦਾ ਅਸੀਂ ਤਾਂ ਇਹੋ ਜਿਹੀ ਗੋਭੀ ਖਾਂਦੇ ਨਹੀਂ ਹੈਗੇ, ਇਹਨੂੰ ਲੈ ਕੇ ਨਾ ਕੜਛੀ ਦੇ ਨਾਲ ਸਾਰੇ ਨੂੰ ਪੀਸ ਦੋ। ਮੈਂ ਕਿਹਾ ਵੀ ਨਹੀਂ, ਜਿੰਨੀ ਤੁਸੀਂ ਖਾਣੀ ਆ ਉਹ ਤੁਹਾਡੇ ਵਾਸਤੇ ਲਹਿਦੀ ਪੀਸ ਦਿੰਦੇ ਆ, ਵੀ ਅਸੀਂ ਤਾਂ ਇਹੋ ਜਿਹੀ ਗੋਭੀ ਖਾਂਦੇ ਨਹੀਂ ਹੈਗੇ, ਅਸੀਂ ਤਾਂ ਨਾ ਵੀ ਇਸ ਤਰ੍ਹਾਂ ਕੱਲੀ ਕੱਲੀ ਗੋਭੀ ਪਸੰਦ ਕਰਦੇ ਖਾਣੇ ਨੂੰ। ਭਾਈ ਮੈਨੂੰ ਹਾਸੀ ਆਈ, ਅੱਜ ਮੈਂ ਵੈਸੇ ਗੱਲ ਕਰਨੀ ਚਾਹੁੰਦੀ ਨਹੀਂ ਤੀ ਹੈਗੀ, ਤੇ ਰਿਸ਼ਤੇਦਾਰ ਵੀ ਸਾਡੇ ਦੇਖਦੇ ਆ ਵੀਡੀਓ, ਵੀ ਸਾਡੀਆਂ ਗੱਲਾਂ ਕਰਦੇ ਆ ਵੀ ਅਸੀਂ ਪੀਸੀ ਹੋਈ ਗੋਭੀ ਖਾਂਦੇ ਆ। ਦੇਖੋ ਜੀ, ਉਹਨਾਂ ਨੇ ਕੀ ਕਰਨਾ ਨਾ, ਅਸੀਂ ਵੀ ਉਹਨਾਂ ਦੇ ਘਰ ਕਈ ਵਾਰ ਰੋਟੀ ਖਾਧੀ ਆ, ਜੇ ਗੋਭੀ ਦੀ ਸਬਜ਼ੀ ਬਣੀ ਹੋਈ ਆ, ਭਿੰਡੀ ਦੀ ਸਬਜ਼ੀ ਬਣੀ ਹੋਈ ਆ, ਉਹਨਾਂ ਨੇ ਲੈ ਕੇ ਨਾ ਕੜਛੀ ਉਹ ਐ ਚੰਗੀ ਤਰ੍ਹਾਂ ਚੂਰਾ ਬਣਾ ਦੇਣਾ ਹੈ। ਪਰ ਮੈਨੂੰ ਤਾਂ ਵਧੀਆ ਲੱਗਦੀ ਨਹੀਂ ਹੈਗੀ ਇਸ ਤਰ੍ਹਾਂ ਦੀ ਸਬਜ਼ੀ। ਇਹ ਤਾਂ ਜਿਹੜੀ ਹੁਣ ਫੁੱਲ ਗੋਭੀ ਹੁੰਦੀ ਹੈ ਨਾ, ਕੱਲਾ ਕੱਲਾ ਨਾ ਇਹ ਇਸ ਤਰ੍ਹਾਂ ਹੀ ਪੀਸ ਵਧੀਆ ਲੱਗਦਾ ਏ, ਤੇ ਜਿੰਨੀ ਸੁੱਕੀ ਸਬਜ਼ੀ ਬਣਾਉਂਗੇ। ਤੇ ਮੇਰੇ ਤਾਂ ਅੱਜ ਹੁਣ ਗੱਲ ਯਾਦ ਆਈ, ਮੈਨੂੰ ਹਾਸੀ ਬਹੁਤ ਆਉਂਦੀ ਆ। ਕਹਿੰਦੇ ਇਹਨੂੰ ਪੀਸ ਦੋ, ਵੀ ਇਹਨੂੰ ਪੀਸ ਕੇ ਇਹਦਾ ਕੜਾਹ ਬਣਾਉਣਾ ਹੈ, ਹੈਂ? ਫੇਰ ਤਾਂ ਇਹਨੂੰ ਨਾ ਪਹਿਲਾਂ ਹੀ ਆਪਣਾ ਗ੍ਰਾਈਂਡਰ ਦੇ ਵਿੱਚ ਪੀਸ ਕੇ ਤੜਕਾ ਲਾ ਲਓ।
ਇਹ ਤਾਂ ਐਵੇਂ ਵਧੀਆ ਲੱਗਦੀ ਹੈ।
ਹਾਂ, ਹੋਰ ਕੱਲੀ ਕੱਲੀ ਗੋਭੀ ਵਧੀਆ ਲੱਗਦੀ ਆ। ਜਦ ਉਹਨਾਂ ਨੇ ਕਿਹਾ, ਕਹਿੰਦੇ ਗੋਭੀ ਤੇਰੀ ਬਣ ਗਈ, ਮੈਂ ਕਿਹਾ ਤਾਂ ਬਣ ਗਈ ਵੀ ਚਲੋ ਤੁਸੀਂ ਖਾਓ। ਕਹਿੰਦੇ ਇਹਨੂੰ ਪੀਸ ਦੋ, ਵੀ ਪੀਸ ਕੇ ਇਹਨੂੰ ਕਰਨਾ ਕੀ ਹੈ? ਮੈਨੂੰ ਤਾਂ ਆਏ ਹੈਰਾਨ ਆ ਮੈਂ ਤਾਂ ਗੱਲਾਂ ਸੁਣ ਸੁਣ ਕੇ। ਦੇਖੋ ਜੀ, ਹਰੇਕ ਘਰ ਦਾ ਨਾ ਲਹਿਦਾ ਖਾਣਾ ਦਾਣੇ ਦਾ ਫਰਕ ਹੁੰਦਾ ਹੈ। ਕੋਈ ਕਿਸੇ ਤਰ੍ਹਾਂ ਪਸੰਦ ਕਰਦਾ ਬਣਾਉਣਾ, ਕੋਈ ਕਿਸ ਤਰ੍ਹਾਂ। ਤੇ ਮੈਨੂੰ ਜਿਵੇਂ ਅਸੀਂ ਇਹ ਘਰ ਦੇ ਵਿੱਚ ਗੋਭੀ ਇਸ ਤਰ੍ਹਾਂ ਹੀ ਬਣਾ ਕੇ ਖਾਂਦੇ, ਸਾਨੂੰ ਵਧੀਆ ਲੱਗਦੀ ਆ। ਜੇ ਆਪਾਂ ਨੇ ਪਰੌਂਠੇ ਬਣਾਉਣੇ ਤਾਂ ਤਾਂ ਆਪਾਂ ਪੀਸ ਕੇ ਬਣਾਉਂਗੇ, ਵੀ ਬਣੀ ਹੋਈ ਗੋਭੀ ਨੂੰ ਬੰਦਾ ਕਿਵੇਂ ਪੀਸ ਦੂਗਾ। ਚਲੋ ਜੀ, ਆਪਣੀ ਗੋਭੀ ਬਣ ਕੇ ਹੋ ਗਈ ਹੈ ਤਿਆਰ ਤੇ ਬਹੁਤ ਵਧੀਆ ਸੁੱਕੀ ਸੁੱਕੀ ਗੋਭੀ ਬਣੀ ਆ। ਤੇ ਆਪਾਂ ਨੇ ਖੜਮੀ ਖੜਮੀ ਜਿਹੀ ਗੋਭੀ ਰੱਖੀ ਆ ਤੇ ਨੂਣ ਮਿਰਚ ਵੀ ਆਪਾਂ ਨੇ ਚੈੱਕ ਕਰ ਲਿਆ, ਨੂਣ ਮਿਰਚ ਵੀ ਐਨ ਪੂਰਾ ਪ੍ਰੋਪਰ ਸਹੀ ਆ। ਤੇ ਹੁਣ ਆਪਾਂ ਬਣਾਉਣ ਲੱਗੇ ਆ ਕਣਕ ਦੇ ਫੁਲਕੇ ਤੇ ਗਰਮ ਗਰਮ ਰੋਟੀ ਫੇਰ ਸਾਡੀ ਫੈਮਿਲੀ ਜਿਹਦੇ ਨਾਲ ਦੀ ਨਾਲੇ ਕੋਲ ਬੈਠ ਕੇ ਖਾ ਲੈਂਦੀ ਆ। ਚਲੋ ਜੀ, ਮਿਲਦੇ ਆ ਆਪਾਂ ਹੁਣ ਠਹਿਰ ਕੇ।